ਇੱਕ ਬਾਪ ਆਪਣੀ ਧੀ ਨੂੰ ਛੱਡਣ ਆਇਆ, ਕਿਉਂਕਿ ਮਾਂ ਅੱਜ ਤੋਂ ਇੱਕ ਸਾਲ ਪਹਿਲਾਂ ਹੀ ਧੀ ਨੂੰ ਛੱਡ ਕੇ ਭੱਜ ਗਈ।
ਬਸ
ਇਹਦਾ ਕਸੂਰ ਆ ਵੀ ਇਹ ਜਨਮ ਤੋਂ ਹੀ ਰੱਬ ਰੂਪੀ ਆ। ਆਪਣੇ ਬੱਚਿਆਂ ਨੂੰ ਛੱਡ ਕੇ ਜਾਂਦੇ ਨੇ ਮਾਂ-ਬਾਪ, ਦਿਲ ਤਾਂ ਕਿਤੇ ਨਾ ਕਿਤੇ ਇਹਨਾਂ ਦਾ ਵੀ ਦੁਖਦਾ ਹੋ। ਪਤਾ ਨਹੀਂ ਕਿਹੜੇ ਮਾੜੇ ਕਰਮ ਆ ਇਹ ਮਾਂ-ਬਾਪ ਦੇ ਵੀ ਜਿਹੜੇ ਅੱਜ ਇਹ ਆਪਣੀ ਡਿਊਟੀ ਨਹੀਂ ਕਰ ਪਾ ਰਹੇ। ਇਹ ਆਮ ਘਰਾਂ 'ਚ ਬੱਚੇ ਨਹੀਂ ਪੈਦਾ ਹੁੰਦੇ, ਇਹ ਸਪੈਸ਼ਲ ਮਾਂ-ਪਿਓ ਨੂੰ ਹੀ ਦਿੱਤੇ ਜਾਂਦੇ ਆ ਰੱਬ ਵੱਲੋਂ। ਪਰ ਅੱਜ ਉਹ ਸਪੈਸ਼ਲ ਮਾਂ-ਬਾਪ ਵੀ ਕਈ ਵਾਰ ਆਪਣੀ ਡਿਊਟੀ ਨਹੀਂ ਕਰ ਪਾ ਰਹੇ। Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਬੱਚੀ ਹੈ ਜੀ ਅਨੀਸ਼ਾ। ਇਹ ਅਨੀਸ਼ਾ,
ਬਸ ਪੁੱਤ, ਬਸ।
ਇਹ ਰੱਬ ਰੂਪੀ ਧੀ ਅਨੀਸ਼ਾ, ਸਾਰਾ ਸਿਰ ਇਹਦਾ ਗਲਿਆ ਪਿਆ।
ਨਾ ਪੁੱਤ ਨਾ।
ਕੀ ਬੋਲੀਏ ਤਾਂ ਸ਼ਬਦ ਹੀ ਨਹੀਂ ਬਚਦੇ। ਮੇਰੇ ਮਾਤਾ ਜੀ ਖੜੇ ਆ ਮੇਰੇ ਨਾਲ, ਅਸੀਂ ਦੋਨੇ ਹੀ ਅੰਦਰ ਬੈਠੇ ਸੀ ਜਦੋਂ ਬਾਹਰੋਂ ਫੋਨ ਆਇਆ ਵੀ ਬੱਚੇ ਨੂੰ ਲੈ ਕੇ ਆਏ ਨੇ। ਇੱਕ ਬਾਪ ਆਪਣੀ ਧੀ ਨੂੰ ਛੱਡਣ ਆਇਆ, ਕਿਉਂਕਿ ਮਾਂ ਅੱਜ ਤੋਂ ਇੱਕ ਸਾਲ ਪਹਿਲਾਂ ਹੀ ਧੀ ਨੂੰ ਛੱਡ ਕੇ ਭੱਜ ਗਈ। ਉਹਨੇ ਤਲਾਕ ਲੈ ਲਿਆ, ਆਪਣੀ ਬੱਚੀ ਦੀ ਜ਼ਿੰਮੇਵਾਰੀ ਤਿਆਗਤੀ
ਬਸ ਬਸ, ਆ ਜਾ, ਆ ਜਾ।
ਤੇ ਬਾਪ ਅੱਜ ਤਿਆਗਣ ਆ ਗਿਆ। ਇੱਕ ਕਾਨੂੰਨ ਬਣਿਆ ਹੋਇਆ ਸਾਡੇ ਸਿਸਟਮ ਦੇ ਵਿੱਚ ਵੀ ਜਿਹੜਾ ਕਿਸੇ ਤੋਂ ਬੱਚਾ ਨਹੀਂ ਸਾਂਭ ਹੁੰਦਾ ਉਹ ਚਾਈਲਡ ਵੈਲਫੇਅਰ ਨੂੰ ਦੇ ਦਿਓ, ਤੇ ਚਾਈਲਡ ਵੈਲਫੇਅਰ ਅੱਗੇ ਇੱਦਾਂ ਦੇ ਸ਼ੈਲਟਰ ਬਣੇ ਹੋਏ ਆ, ਉੱਥੇ ਦੇ ਦਿੰਦੀ ਹੈ। ਹੁਣ ਉਹਦੇ ਚਾਈਲਡ ਵੈਲਫੇਅਰ ਦੇ ਆਰਡਰ ਲੈ ਕੇ ਇਹ ਵੀਰ ਸਾਡੇ ਕੋਲੇ ਪਹੁੰਚਿਆ ਵੀ ਮੈਂ ਆਪਣੀ ਬੱਚੀ ਨੂੰ ਸਾਂਭ ਨਹੀਂ ਸਕਦਾ। ਬਾਲ ਭਲਾਈ ਕਮੇਟੀ ਮੋਗਾ ਵੱਲੋਂ ਇਹ ਪੇਪਰ ਬਣੇ ਆ ਤੇ ਮੇਰੀ ਘਰ ਵਾਲੀ ਨੇ ਤਲਾਕ ਲੈ ਲਿਆ, ਮੈਂ ਹੁਣ ਇਕੱਲਾ ਇਹਦੀ ਸੰਭਾਲ ਨਹੀਂ ਕਰ ਸਕਦਾ। ਦੇਖੋ ਇਹ ਅਨੀਸ਼ਾ, ਇਹਦਾ ਕਸੂਰ ਕੀ ਆ?
ਬਸ
ਇਹਦਾ ਕਸੂਰ ਆ ਵੀ ਇਹ ਜਨਮ ਤੋਂ ਹੀ ਰੱਬ ਰੂਪੀ ਆ, ਇਹਨੂੰ ਦਿਮਾਗ ਮਿਲਿਆ ਹੀ ਨਹੀਂ। ਆਓ ਬੇਟਾ ਚੈੱਕ ਕਰੋ ਆ ਕੇ ਇਹਦਾ ਬਿਹੇਵੀਅਰ, ਇਹਦਾ ਥੋੜਾ ਸ਼ਾਂਤ ਕਰਕੇ ਦੇਖੋ ਇਹਨੂੰ।
ਇਹ
ਨਾ ਪੁੱਤ, ਡਿੱਗ ਪਏਗਾ ਸੋਹਣੇ।
ਬੱਚੀ ਦਾ ਕਸੂਰ ਇੰਨਾ ਵੀ ਇਹ ਬੱਚੀ ਨੇ ਉਸ ਮਾਂ-ਬਾਪ ਦੇ ਘਰੇ ਜਨਮ ਲਿਆ ਜਿਹੜੇ ਇਹਨੂੰ ਸੰਭਾਲਣ ਤੋਂ ਵੀ ਮੁਨਕਰ ਹੋ ਗਏ।
ਨਾ ਪੁੱਤ।
ਇਸ ਬੱਚੀ ਨੇ ਉਸ ਦਾਦਾ ਦਾਦੀ ਦੇ ਘਰੇ ਜਨਮ ਲਿਆ ਜਿਹੜੇ ਇਸ ਬੱਚੀ ਨੂੰ ਸੰਭਾਲਣ ਦੇ ਕਾਬਲ ਨਹੀਂ, ਬਿਮਾਰ ਆ। ਨਾਨਾ ਨਾਨੀ ਪਤਾ ਨਹੀਂ ਕਿਹੜੀ ਜ਼ਿੰਮੇਵਾਰੀ ਛੱਡ ਕੇ ਤੁਰ ਗਏ, ਉਹ ਵੀ ਪਤਾ ਨਹੀਂ ਕਿਵੇਂ ਉਹ ਆਪਣੀ ਬੇਟੀ ਨੂੰ ਵੀ ਨਹੀਂ ਸਮਝਾ ਪਾਏ ਵੀ ਪੁੱਤ, ਇਹ ਧੀ ਤੇਰੇ ਜਨਮ, ਤੇਰੇ ਕੁੱਖ ਤੋਂ ਜਨਮ ਲਿਆ ਇਸ ਧੀ ਨੇ, ਅਸੀਂ ਤੈਨੂੰ ਪਾਲਿਆ ਸੀ, ਪੜ੍ਹਾਇਆ ਸੀ, ਵਿਆਹਿਆ ਸੀ, ਵੀ ਤੂੰ ਵੀ ਹੁਣ ਇਹਦੀ ਜ਼ਿੰਮੇਵਾਰੀ ਚੱਕ। ਬਾਈ ਗੁਰਮੀਤ ਸਿੰਘ ਦੱਸਦਾ ਵੀ ਉਹ ਗੁੱਸੇ ਹੋ ਕੇ ਜਾਂ ਘਰੇ ਪੇਕੀ ਚਲੇ ਜਾਂਦੀ ਸੀ, ਛੇ ਛੇ ਮਹੀਨੇ ਮੁੜਦੀ ਨਹੀਂ ਸੀ। ਆ ਦੇਖੋ, ਸਾਰਾ ਪਿੰਡਾ ਇਹਦਾ ਖਰਾਬ ਗਲਿਆ ਪਿਆ, ਦੱਦਾਂ ਹੋਈਆਂ ਪਈਆਂ, ਕਿਉਂਕਿ ਨਮਾ ਧਵਾ ਨਹੀਂ ਹੋ ਰਹੀ, ਕੇਅਰ ਨਹੀਂ ਪ੍ਰੋਪਰ ਹੋ ਰਹੀ, ਵਾਸ਼ਰੂਮ ਵਗੈਰਾ ਵਿੱਚ ਹੀ ਕਰ ਲੈਂਦੀ ਆ, ਉਹਦੇ ਨਾਲ ਸਾਰੀ ਬਾਡੀ ਤੇ ਜ਼ਖਮ ਹੋਏ ਪਏ ਆ, ਖਾਜ ਹੋਈ ਹੋਈ ਹੈ, ਸਕਿਨ ਪ੍ਰੋਬਲਮ ਹੋਈ ਹੈ, ਸਾਰਾ ਢਿੱਡ ਵੀ ਸਾਰਾ ਗਲਿਆ ਪਿਆ। ਜਿਹੜੀ ਵੀਡੀਓ ਭੇਜੀ ਆ ਸਾਨੂੰ ਵੀਰ ਨੇ, ਉਹ ਜ਼ਮੀਨ ਦੇ ਉੱਤੇ ਥੱਲੇ ਹੀ ਪਈ, ਇਹ ਬਸ ਇਦਾਂ ਹੀ ਚੀਕਾਂ ਮਾਰੀ ਜਾਂਦੀ,
ਥੱਲੇ ਪੈਂਦੀ ਹੈ ਨਾ ਜੀ, ਪੈਂਦੀ ਥੱਲੇ ਆ, ਬੈਠ ਕੇ ਡਿੱਗ ਪੈਂਦੀ ਜੀ।
ਜ਼ਮੀਨ ਤੇ ਹੀ ਪੈਂਦੀ ਹੈ ਬਾਈ ਕਹਿੰਦਾ। ਤੇ ਆ ਦੇਖੋ, ਸਾਰਾ ਪੇਟ ਸਾਰਾ ਗਲਿਆ ਪਿਆ ਇਹਦਾ। ਤੇ ਗੁਰਮੀਤ ਸਿੰਘ ਵੀ ਦਿਹਾੜੀ ਮਜ਼ਦੂਰੀ ਕਰਦਾ। ਮਸਲਾ ਇੱਥੇ ਗਰੀਬੀ ਦਾ ਨਹੀਂ, ਆਪਾਂ ਅਖੀ- ਅਕਸਰ ਗੱਲ ਕਰਦੇ ਹੁੰਦੇ ਆ ਵੀ ਜਿੱਥੇ ਗਰੀਬੀ ਆ ਉੱਥੇ ਦਿੱਕਤਾਂ ਵੀ ਹੈਗੀਆਂ, ਪਰ ਕਿਸੇ ਨੂੰ ਸੰਭਾਲਣਾ ਇਹਦੇ 'ਚ ਅਮੀਰੀ ਤੇ ਗਰੀਬੀ ਦਾ ਮਸਲਾ ਨਹੀਂ ਰਹਿ ਜਾਂਦਾ। ਕਿਸੇ ਦੀ ਸੇਵਾ ਕਰਨੀ ਇਹਦੇ 'ਚ ਅਮੀਰੀ ਤੇ ਗਰੀਬੀ ਦਾ ਮਸਲਾ ਨਹੀਂ ਰਹਿ ਜਾਂਦਾ। ਆਪਣੇ ਬੱਚੇ ਨੂੰ ਨਵਾਉਣਾ ਧਵਾਉਣਾ, ਉਹਦੇ ਸਾਫ਼ ਸੁਥਰੇ ਕੱਪੜੇ ਪਵਾਉਣੇ, ਉਹਨੂੰ ਸਾਫ਼ ਸੁਥਰੀ ਰੋਟੀ ਖਵਾਉਣੀ, ਮਤਲਬ ਇਹ ਤਾਂ ਸਾਡੇ ਹੱਥ ਵੱਸ ਆ। ਪਰ ਅੱਜ ਜ਼ਿਆਦਾਤਰ ਮਾਂ-ਬਾਪ ਜਿਨ੍ਹਾਂ ਦੇ ਘਰਾਂ 'ਚ ਇਸ ਤਰ੍ਹਾਂ ਦੇ ਸਪੈਸ਼ਲ ਚਾਈਲਡ ਪੈਦਾ ਹੁੰਦੇ ਨੇ, ਸਪੈਸ਼ਲ ਚਾਈਲਡ ਮਤਲਬ ਇੱਕ ਬੇਹੱਦ ਸਪੈਸ਼ਲ ਬੱਚੇ, ਕਿੰਨੇ ਭਾਗਾਂ ਵਾਲੇ ਉਹ ਮਾਂ-ਬਾਪ ਹੁੰਦੇ ਆ ਜਿਨ੍ਹਾਂ ਦੇ ਘਰਾਂ 'ਚ ਐਦਾਂ ਦੇ ਬੱਚੇ ਪੈਦਾ ਹੁੰਦੇ ਆ। ਪਰ ਇਹਨੂੰ ਜੇ ਉਲਟ ਸੋਚੀਏ, ਇਹ ਸੁਧਾ ਹੀ ਰੱਬ ਬੱਚੇ ਨੇ ਜਿਨ੍ਹਾਂ ਨੇ ਨਾ ਧੋਖਾ ਕਰਨਾ, ਨਾ ਨਸ਼ਾ ਕਰਨਾ ਜ਼ਿੰਦਗੀ 'ਚ ਕਦੇ, ਨਾ ਕਿਸੇ ਦਾ ਮਾੜਾ ਕਰਨਾ, ਨਾ ਜੈਲਸ ਕਰਨਾ। ਠੀਕ ਆ, ਰੱਬ ਦੇ ਬਣਾਏ ਹੋਏ ਜੀ ਨੇ ਵੀ, ਤੇ ਇਹ ਵੀ ਤਾਂ ਆਮ ਬੱਚਿਆਂ ਵਾਂਗੂ ਸਾਡੇ ਆਪਣੇ ਬੱਚੇ ਹੀ ਆ। ਗੁਰਮੀਤ ਸਿੰਘ ਦੇ ਤਾਂ ਚਲੋ ਹੋਰ ਬੱਚਾ ਨਹੀਂ ਹੋਇਆ ਕੋਈ, ਉਹ ਕਹਿੰਦੇ ਸਾਨੂੰ ਡਾਕਟਰ ਨੇ ਦੱਸਤਾ ਸੀ ਵੀ ਜਿਹੜੇ ਵੀ ਬੱਚੇ ਹੋਣਗੇ ਇਸ ਤਰ੍ਹਾਂ ਦੇ ਹੀ ਹੋਣਗੇ, ਫਿਰ ਅਸੀਂ ਅੱਗੇ ਬੇਬੀ ਪਲਾਨ ਨਹੀਂ ਕੀਤਾ। ਪਰ ਬਹੁਤ ਸਾਰੀਆਂ ਫੈਮਲੀਆਂ 'ਚ ਅਸੀਂ ਦੇਖਦੇ ਹਾਂ ਵੀ ਜੇ ਇੱਕ ਬੱਚਾ ਇਸ ਤਰ੍ਹਾਂ ਦਾ ਵਾ ਤਾਂ ਦੋ ਬੱਚੇ ਠੀਕ ਨੇ, ਤੇ ਮਾਂ ਬਾਪ ਜਿਹੜੇ ਠੀਕ ਬੱਚੇ ਆ ਉਹਨਾਂ ਨੂੰ ਪੜ੍ਹਾ ਵੀ ਰਹੇ ਆ, ਲਿਖਾ ਵੀ ਰਹੇ ਆ, ਉਹਨਾਂ ਦੀ ਕੇਅਰ ਵੀ ਪੂਰੀ ਕਰ ਰਹੇ ਆ। ਪਰ ਜੇ ਕੋਈ ਸਪੈਸ਼ਲ ਚਾਈਲਡ ਆ ਤਾਂ ਉਹਨੂੰ ਘਰ ਦੇ ਇੱਕ ਕੋਨੇ ਤੇ ਬਸ ਇੱਕ ਮੰਜੀ ਤੇ ਪਾ ਦੇਣਾ, ਆਥਣ ਸਵੇਰ ਉਹਦੇ ਮੂੰਹ 'ਚ ਦਲੀਆ ਦੁੱਧ ਮਾੜਾ ਮੋਟਾ ਪਾ ਦੇਣਾ ਤਾਂ ਜੋ ਜਿਉਂਦਾ ਰਹੇ। ਕਿਉਂਕਿ ਜਿਹੜੇ ਏਬਲ ਬੱਚੇ ਨੇ ਉਹਨਾਂ ਤੋਂ ਉਮੀਦ ਆ ਸਾਨੂੰ ਵੀ ਉਹ ਪੜ੍ਹ ਲਿਖ ਕੇ ਵੱਡੇ ਹੋ ਕੇ ਸਾਡੀ ਜ਼ਿੰਦਗੀ ਨੂੰ ਸਵਾਰਨਗੇ, ਇਹਨਾਂ ਤੋਂ ਸਾਨੂੰ ਉਮੀਦ ਕੋਈ ਨਹੀਂ। ਬਹੁਤ ਦੁੱਖ ਦੀ ਗੱਲ ਆ ਵੀ ਇਸ ਤਰ੍ਹਾਂ ਅੱਜ ਬੱਚੇ ਨੂੰ ਮਾਂ-ਬਾਪ ਛੱਡਣ ਲਈ ਮਜਬੂਰ ਹੋ ਜਾਂਦੇ। ਤੇ ਇੱਥੇ ਠੀਕ ਹੈ, ਇਹਨਾਂ ਦੀ ਮਜਬੂਰੀ ਵੀ ਸਮਝਦੇ ਹਾਂ ਅਸੀਂ, ਕਿਉਂਕਿ ਇੱਥੇ ਹੁਣ ਇਸ ਬੱਚੀ ਦੇ ਹਾਲਾਤ ਨੂੰ ਦੇਖਦਿਆਂ ਹੋਇਆਂ ਅਸੀਂ ਜਵਾਬ ਨਹੀਂ ਦੇ ਸਕਦੇ ਵੀ ਅਸੀਂ ਨਹੀਂ ਰੱਖਣਾ, ਪਰ ਸੱਚੀ ਮਨ ਨਹੀਂ ਮੰਨਦਾ। ਪਤਾ ਨਹੀਂ ਕਿਵੇਂ ਆਪਣੇ ਬੱਚਿਆਂ ਨੂੰ ਛੱਡ ਕੇ ਜਾਂਦੇ ਨੇ ਮਾਂ-ਬਾਪ। ਦਿਲ ਤਾਂ ਕਿਤੇ ਨਾ ਕਿਤੇ ਇਹਨਾਂ ਦਾ ਵੀ ਦੁਖਦਾ ਹੋਊ, ਪਰ ਕਈਆਂ ਦੀ ਤਾਂ ਮਜਬੂਰੀ ਆ। ਕਈ ਤਾਂ ਹੁਣ ਜਿਵੇਂ ਇਹਦੇ ਬੱਚੇ ਦੀ ਮਦਰ ਛੱਡ ਕੇ ਚਲੇ ਗਈ, ਉਹਦੀ ਕੀ ਮਜਬੂਰੀ ਸੀ? ਉਹ ਤਾਂ ਆਪਣੀ ਜ਼ਿੰਮੇਵਾਰੀ ਤੋਂ ਭੱਜ ਗਈ। ਇੱਕ ਬੱਚੀ ਨੂੰ ਜਨਮ ਦਿੱਤਾ ਆਪਣੀ ਕੁੱਖ ਤੋਂ ਤੇ ਉਹਨੂੰ ਸਾਂਭਣ ਤੋਂ ਭੱਜ ਗਈ। ਤੇ ਦੂਸਰਾ ਇਹ ਵੀਰ, ਇਹਦੇ ਘਰ 'ਚ ਇਹਦੇ ਮੰਮੀ ਪਾਪਾ, ਭਰਾ ਭਰਜਾਈ, ਸਾਰਾ ਪਰਿਵਾਰ ਆ, ਪਰ ਇਹ ਵੀ ਕਹਿੰਦਾ ਮੈਂ ਸਾਂਭ ਨਹੀਂ ਸਕਦਾ। ਕੀ ਕੰਮ ਕਰਦਾ ਬਾਈ ਤੂੰ?
ਮੈਂ ਗੱਡੀ ਚਲਾਈ,
ਕਾਹਦੀ ਗੱਡੀ?
ਡਰਾਈਵਰੀ ਜੋਬ ਕਰਦਾ।
ਕਿੰਨੀ ਤਨਖਾਹ ਤੇਰੀ?
ਤਨਖਾਹ ਗਿਆਰਾਂ ਕੁ ਹਜ਼ਾਰ ਰੁਪਈਆ।
ਜੇ ਤੈਨੂੰ ਇੱਥੇ ਦੇ ਦਈਏ ਗਿਆਰਾਂ ਹਜ਼ਾਰ ਤਨਖਾਹ ਸੀ।
ਉਹ ਤੁਹਾਨੂੰ ਪਤਾ ਮੰਮੀ ਡੈਡੀ ਦਾ ਵੀ ਔਖਾ ਹੋ ਜਾਂਦਾ, ਸਾਰੇ ਕੋਲ ਨੇ।
ਦੇਖੋ ਮਾਂ, ਜਿਨ੍ਹਾਂ ਨੇ ਤੈਨੂੰ ਜੰਮਿਆ ਤੈਨੂੰ ਉਹਨਾਂ ਦਾ ਫਿਕਰ ਹੈ, ਜਿਨ੍ਹਾਂ ਨੇ ਤੂੰ ਜੰਮਿਆ ਉਹਨਾਂ ਦਾ ਵੀ ਤੈਨੂੰ ਫਿਕਰ ਹੋਣਾ ਚਾਹੀਦਾ ਯਾਰ।
ਮੈਂ ਤੁਹਾਨੂੰ ਪਤਾ
ਅਸੀਂ ਤੈਨੂੰ ਇੱਥੇ ਗੱਡੀ ਦੇ ਡਰਾਈਵਰੀ ਤੇ ਤਨ ਜੋਬ ਦੇ ਦਿੰਦੇ ਹਾਂ, ਬਾਰਾਂ ਹਜ਼ਾਰ ਰੁਪਏ ਮਹੀਨੇ ਦੀ ਤਨਖਾਹ ਦੇਵਾਂਗੇ, ਨਾਲੇ ਤੂੰ ਆਪਦੀ ਬੇਟੀ ਕੋਲ ਰਹੇਂਗਾ, ਇਹਦੀ ਸਾਂਭ ਕਰੀਂ ਤੇ ਨਾਲੇ ਤੂੰ ਸੇਵਾ ਕਰਾਈ ਸਾਡੇ ਨਾਲ ਯਾਰ।
ਮੈਂ ਤਾਂ ਚੱਕਰ ਤੁਹਾਨੂੰ ਪਤਾ ਛੋਟਾ ਵੀ ਨਹੀਂ ਨਾ ਸਾਂਭਦਾ ਜੀ, ਇਕੱਲੇ ਹੈਗੇ।
ਫਿਰ ਗੱਲ ਤਾਂ ਗੁਰਮੀਤ ਸਿੰਘ ਉਹੀ ਹੈ ਨਾ ਵੀ ਆਪਾਂ ਛੱਡਣਾ ਹੀ ਥੋੜ੍ਹੀ ਹੈ ਯਾਰ ਹੱਲ ਬਾਈ।
ਪਤਾ ਨਹੀਂ ਕਿਹੜੇ ਮਾੜੇ ਕਰਮ ਆ ਇਹ ਮਾਂ-ਬਾਪ ਦੇ ਵੀ ਜਿਹੜੇ ਅੱਜ ਇਹ ਆਪਣੀ ਡਿਊਟੀ ਨਹੀਂ ਕਰ ਪਾ ਰਹੇ। ਪਰ ਇਸ ਗੱਲੋਂ ਸੱਚੀਓ ਹੀ ਇਹ ਕਰਮਾਂ ਵਾਲੇ ਸੀ ਜੇ ਇਹਨਾਂ ਦੇ ਘਰੇ ਇਸ ਤਰ੍ਹਾਂ ਦੇ ਬੱਚੇ ਪੈਦਾ ਹੋਏ ਆ। ਅੱਜ ਕੱਲ੍ਹ ਦਾ ਸਮਾਂ ਹੀ ਇੱਦਾਂ ਦਾ ਚੱਲਦਾ, ਲੋਕ ਕਹਿੰਦੇ ਸਾਡੇ ਘਰੇ ਪੱਥਰ ਜੰਮ ਪਿਆ, ਸਾਡੇ ਘਰੇ ਰੱਬ ਨੇ ਪਤਾ ਨਹੀਂ ਕਿਹੜਾ ਸ਼ਰਾਪ ਦੇਤਾ। ਪਰ ਅਸਲੀਅਤ 'ਚ ਇਹ ਆਮ ਘਰਾਂ 'ਚ ਬੱਚੇ ਨਹੀਂ ਪੈਦਾ ਹੁੰਦੇ, ਇਹ ਸਪੈਸ਼ਲ ਮਾਂ ਪਿਓ ਨੂੰ ਹੀ ਦਿੱਤੇ ਜਾਂਦੇ ਆ ਰੱਬ ਵੱਲੋਂ। ਪਰ ਅੱਜ ਉਹ ਸਪੈਸ਼ਲ ਮਾਂ ਬਾਪ ਵੀ ਕਈ ਵਾਰ ਆਪਣੀ ਡਿਊਟੀ ਨਹੀਂ ਕਰ ਪਾ ਰਹੇ। ਤੇ ਅਰਦਾਸ ਕਰਿਓ ਅਸੀਂ ਇਸ ਆਪਣੀ ਨਿੱਕੀ ਜਿਹੀ ਧੀ ਦੀ ਸੇਵਾ ਸੰਭਾਲ ਕਰ ਸਕੀਏ, ਅਨੀਸ਼ਾ ਇੱਥੇ ਰਹਿ ਕੇ ਇੱਕ ਚੰਗਾ ਜੀਵਨ ਬਤੀਤ ਕਰ ਸਕੇ। ਜਿਹੜੀ ਇਹਦੀ ਹਾਲਤ ਹੁਣ ਇਸ ਟਾਈਮ ਬਣੀ ਹੋਈ ਆ, ਪੂਰਾ ਸਰੀਰ ਗਲਿਆ ਪਿਆ, ਸਕਿਨ ਦੀ ਪ੍ਰੋਬਲਮ ਬਹੁਤ ਵੱਡੀ ਆ, ਵਧੀ ਹੋਈ ਆ, ਸਿਰ ਵੀ ਸਾਰਾ ਗਲਿਆ ਪਿਆ, ਇਹ ਸਭ ਕੁਝ ਠੀਕ ਹੋ ਜਾਵੇ। ਅਸੀਂ ਤਾਂ ਉਹਦੇ ਫਾਦਰ ਸਾਹਿਬ ਨੂੰ ਬੇਨਤੀ ਕਰੀ ਸੀ ਵੀ ਤੂੰ ਵੀ ਇੱਥੇ ਰੁਕ ਜਾ ਨਾਲ, ਤੂੰ ਜੌਬ ਕਰਨੀ ਇੱਥੇ ਕਰ ਲਾ। ਪਰ ਉਹ ਕਹਿੰਦਾ ਨਹੀਂ, ਮੇਰੇ ਮੰਮੀ ਪਾਪਾ ਕੋਲੇ ਵੀ ਜਾਣਾ ਵਾ। ਚਲੋ ਅਸੀਂ ਇਸ ਧੀ ਦੇ ਮਾਂ-ਬਾਪ ਬਣ ਸਕੀਏ, ਸੱਚੇ ਪਾਤਸ਼ਾਹ ਸਾਨੂੰ ਹਿੰਮਤ ਬਖਸ਼ਣ। ਸਾਡੇ ਮੇਰੇ ਮਾਤਾ ਜੀ ਖੜੇ ਨੇ, ਇਹ ਇਹਨਾਂ ਬੱਚਿਆਂ ਦੇ ਦਾਦੀ ਬਣ ਸਕੇ, ਸੱਚੇ ਪਾਤਸ਼ਾਹ ਸਾਨੂੰ ਹਿੰਮਤ ਬਖਸ਼ਣ। ਪਰ ਸਾਡੀ ਬੇਨਤੀ ਹੈ ਭੈਣੋ ਤੇ ਭਰਾਵੋ, ਜੇ ਤੁਹਾਨੂੰ ਪਰਮਾਤਮਾ ਵੱਲੋਂ ਮਿਲੀ ਹੋਈ ਡਿਊਟੀ ਤੋਂ ਜੇ ਤੁਸੀਂ ਭੱਜੋਗੇ ਨਾ, ਫਿਰ ਜ਼ਿੰਦਗੀ 'ਚ ਸ਼ਾਇਦ ਤੁਸੀਂ ਪਛਤਾਵੋਗੇ ਵੀ ਇਸ ਸਮੇਂ। ਹੁਣ ਅਸੀਂ ਇਕੱਲੀ ਗੁਰਮੀਤ ਸਿੰਘ ਦੀ ਗਲਤੀ ਨਹੀਂ ਕਵਾਂਗੇ, ਗਲਤੀ ਤਾਂ ਪਹਿਲਾਂ ਇਹਦੀ ਵਾਈਫ ਨੇ ਕੀਤੀ ਹੈ ਜਿਹੜੀ ਛੱਡ ਕੇ ਤੁਰੇ ਗਈ। ਜੇ ਉਹ ਘਰੇ ਰਹਿੰਦੀ, ਇਹ ਕਮਾ ਕੇ ਲਿਆਉਂਦਾ, ਦੋਨੋਂ ਰਲ ਕੇ ਇਹਨੂੰ ਸੰਭਾਲ ਸਕਦੇ ਸੀ। ਪਰ ਕੀ ਕਹੀਏ, ਬਸ ਉਹਦਾ ਆਪਦਾ ਡਿਸੀਜਨ ਸੀ, ਉਹਦੀ ਆਪਦੀ ਜ਼ਿੰਦਗੀ ਸੀ। ਚਲੋ ਅੱਜ ਇਹ ਬੱਚੀ ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ 'ਚ ਸ਼ਾਮਲ ਹੋਈ ਹੈ ਜੀ, ਤੇ ਅਸੀਂ ਇਸ ਬੱਚੀ ਦੀ ਮਾਂ-ਬਾਪ ਬਣ ਕੇ ਇਹਦੀ ਸੇਵਾ ਸੰਭਾਲ ਕਰ ਸਕਦੇ। ਕਰਿਓ ਜੀ ਅਰਦਾਸ ਬੇਨਤੀ ਹੈ। Waheguru ਜੀ ਕਾ ਖਾਲਸਾ, waheguru.